ਦੋਸਤੋ, ਇਸ ਟਾਈਮ ਦੀ ਵੱਡੀ ਖਬਰ ਜਿਹੜੀ ਬਠਿੰਡਾ ਤੋਂ ਆ ਰਹੀ ਆ, ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਇੰਸਟਾ Queen ਜਿਹੜੀ ਉਸ ਉਹਦੇ ਕੋਲੋਂ ਸਤਾਰਾਂ ਗ੍ਰਾਮ ਜਿਹੜੀ ਹੀਰੋਇਨ ਜਿਹੜੀ ਫੜੀ ਗਈ ਸੀ, ਉਸ ਨੂੰ ਅਰੈਸਟ ਕੀਤਾ ਗਿਆ ਸੀ। ਸਵਾਲਾਂ ਦੇ ਘੇਰੇ ਵਿੱਚ ਜਿਹੜੀ ਪੰਜਾਬ ਪੁਲਿਸ ਆ ਗਈ ਸੀ। ਉਸ ਤੋਂ ਬਾਅਦ ਜਿਹੜੀ ਵੱਡੀ ਖਬਰ ਆ ਰਹੀ ਆ, ਹੁਣ ਸਭ ਤੋਂ ਵੱਡੀ ਜਿਹੜੀ ਖਬਰ ਆ ਰਹੀ ਆ, ਚਿੱਟਾ Queen ਤੋਂ ਬਾਅਦ ਪੰਜਾਬ ਪੁਲਿਸ ਦਾ Asi ਚਿੱਟੇ ਸਮੇਤ ਜਿਹੜਾ ਕਾਬੂ ਕੀਤਾ ਗਿਆ। ਬਠਿੰਡਾ ਜੇਲ੍ਹ ਦੇ ਵਿੱਚ ਤੈਨਾਤ ਸੀ। ਬਠਿੰਡਾ ਜੇਲ੍ਹ ਦੇ ਵਿੱਚ Asi Gurpreet Singh ਇਕਤਾਲੀ ਗ੍ਰਾਮ ਜਿਹੜੀ ਹੀਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਇਹ ਸਵਾਲਾਂ ਦੇ ਘੇਰੇ ਵਿੱਚ ਪੰਜਾਬ ਪੁਲਿਸ ਆ ਗਈ ਹੈ। ਸਵਾਲ ਜਿਹੜੇ ਖੜੇ ਹੋ ਰਹੇ ਨੇ ਪੰਜਾਬ ਪੁਲਿਸ ਦੇ ਉੱਤੇ, ਜਿਹੜਾ ਚਿੱਟਾ ਫੜ ਰਹੇ ਉਹਨਾਂ ਨੇ ਫੜ ਰਹੇ ਆ, ਜਿਹੜੇ ਚਿੱਟਾ ਜਿਨ੍ਹਾਂ ਵੱਲੋਂ ਫੜਿਆ ਜਾ ਰਿਹਾ ਉਹੀ ਚਿੱਟੇ ਦੇ ਨਾਲ ਜਿਹੜੇ ਗ੍ਰਿਫਤਾਰ ਕੀਤੇ ਜਾ ਰਹੇ ਆ। ਇਕਤਾਲੀ ਗ੍ਰਾਮ ਜਿਹੜੀ ਆ ਹੀਰੋਇਨ ਜਿਹੜੀ ਆ ਉਸ Asi ਦੇ ਕੋਲੋਂ ਫੜੀ ਗਈ ਆ। ਗੁਰਪ੍ਰੀਤ ਸਿੰਘ ਜਿਹੜਾ ਉਹਦਾ ਨਾਮ ਦੱਸਿਆ ਜਾ ਰਿਹਾ। ਪੰਜਾਬ ਪੁਲਿਸ ਦੇ ਉੱਤੇ ਸਵਾਲ ਖੜੇ ਹੋ ਰਹੇ ਆ, ਜਿਹੜੇ ਚਿੱਟੇ ਦੇ ਨਾਲ ਜਿਹੜੇ ਆ ਇਹ ਪੁਲਿਸ ਮੁਲਾਜ਼ਮ ਜਿਹੜੇ ਆ ਗ੍ਰਿਫਤਾਰ ਹੋ ਰਹੇ ਆ। ਪਹਿਲੇ ਨੰਬਰ ਤੇ ਇੰਸਟਾ Queen ਜਿਹੜੀ ਗ੍ਰਿਫਤਾਰ ਹੋਈ ਸੀ, ਦੂਸਰੇ ਨੰਬਰ ਤੇ ਹੁਣ Asi ਜਿਹੜਾ ਬਠਿੰਡਾ ਜੇਲ੍ਹ ਦੇ ਵਿੱਚ ਤੈਨਾਤ ਸੀ Asi, ਉਸ ਦੇ ਕੋਲੋਂ ਜਿਹੜਾ ਚਿੱਟਾ ਬਰਾਮਦ ਕੀਤਾ ਗਿਆ। ਇਕਤਾਲੀ ਗ੍ਰਾਮ ਜਿਹੜਾ ਚਿੱਟਾ ਬਰਾਮਦ ਕੀਤਾ ਗਿਆ ਸੀ। ਪਹਿਲਾਂ ਚਿੱਟਾ Queen ਜਿਹੜੀ ਸੀਗੀ ਉਸ ਦੇ ਕੋਲੋਂ ਜਿਹੜਾ ਵਾ ਸਤਾਰਾਂ ਪੁਆਇੰਟ ਕੁਛ ਗ੍ਰਾਮ ਜਿਹੜਾ ਚਿੱਟਾ ਬਰਾਮਦ ਹੋਇਆ ਸੀ। ਹੁਣ ਇਕਤਾਲੀ ਗ੍ਰਾਮ ਜਿਹੜੀ ਹੀਰੋਇਨ ਆ ਉਹ ਗੁਰਪ੍ਰੀਤ ਸਿੰਘ ਦੇ ਕੋਲੋਂ ਜਿਹੜੀ ਆ ਉਹ ਬਰਾਮਦ ਕੀਤੀ ਗਈ ਆ। ਭਗਵੰਤ ਮਾਨ ਸਰਕਾਰ ਜਿਹੜੀ ਨਸ਼ਿਆਂ ਵਿਰੁੱਧ ਜੰਗ ਛਿੜੀ ਗਈ ਆ, ਉਸ ਦੇ ਵਿੱਚ ਜਿਹੜੇ ਖੁਲਾਸੇ ਹੋ ਰਹੇ ਆ, ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਜਿਹੜੇ ਆ ਉਹ ਚਿੱਟੇ ਦੇ ਨਾਲ ਜਿਹੜੇ ਗ੍ਰਿਫਤਾਰ ਹੋ ਰਹੇ ਆ। ਇਹ ਸਵਾਲ ਖੜੇ ਹੋ ਰਿਹਾ ਕਿ ਕਿਸ ਤਰ੍ਹਾਂ ਜਿਹੜੇ ਆ ਪੁਲਿਸ ਦੇ ਮੁਲਾਜ਼ਮ ਹੀ ਜਿਹੜੇ ਆ ਉਹ ਚਿੱਟਾ ਸਪਲਾਈ ਕਰਦੇ ਆ। ਇਲਜ਼ਾਮ ਲੱਗ ਰਹੇ, ਜਿਹੜਾ ਮਾਮਲਾ ਵੀ ਦਰਜ ਹੋ ਚੁੱਕਾ ਵਾ। ਬਠਿੰਡਾ ਜੇਲ੍ਹ ਦੇ ਵਿੱਚ ਇਹ ਤੈਨਾਤ ਸੀਗਾ Asi Gurpreet Singh ਦੇ ਕੋਲੋਂ ਜਿਹੜੀ ਆ ਇਕਤਾਲੀ ਗ੍ਰਾਮ ਜਿਹੜੀ ਆ ਉਹ ਹੀਰੋਇਨ ਜਿਹੜੀ ਬਰਾਮਦ ਕੀਤੀ ਗਈ ਆ। ਦੋਸਤੋ, ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਜਿਸ ਤਰ੍ਹਾਂ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਹੀ ਇਹ ਚਿੱਟੇ ਦੇ ਨਾਲ ਗ੍ਰਿਫਤਾਰ ਹੋ ਰਹੇ, ਇਸ ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਦੋਸਤੋ, ਇਸ ਟਾਈਮ ਦੀ ਵੱਡੀ ਖਬਰ ਜਿਹੜੀ ਬਠਿੰਡਾ ਤੋਂ ਆ ਰਹੀ ਆ, ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਇੰਸਟਾ Queen ਜਿਹੜੀ ਉਸ ਉਹਦੇ ਕੋਲੋਂ ਸਤਾਰਾਂ ਗ੍ਰਾਮ ਜਿਹੜੀ ਹੀਰੋਇਨ ਜਿਹੜੀ ਫੜੀ ਗਈ ਸੀ, ਉਸ ਨੂੰ ਅਰੈਸਟ ਕੀਤਾ ਗਿਆ ਸੀ। ਸਵਾਲਾਂ ਦੇ ਘੇਰੇ ਵਿੱਚ ਜਿਹੜੀ ਪੰਜਾਬ ਪੁਲਿਸ ਆ ਗਈ ਸੀ। ਉਸ ਤੋਂ ਬਾਅਦ ਜਿਹੜੀ ਵੱਡੀ ਖਬਰ ਆ ਰਹੀ ਆ, ਹੁਣ ਸਭ ਤੋਂ ਵੱਡੀ ਜਿਹੜੀ ਖਬਰ ਆ ਰਹੀ ਆ, ਚਿੱਟਾ Queen ਤੋਂ ਬਾਅਦ ਪੰਜਾਬ ਪੁਲਿਸ ਦਾ Asi ਚਿੱਟੇ ਸਮੇਤ ਜਿਹੜਾ ਕਾਬੂ ਕੀਤਾ ਗਿਆ। ਬਠਿੰਡਾ ਜੇਲ੍ਹ ਦੇ ਵਿੱਚ ਤੈਨਾਤ ਸੀ। ਬਠਿੰਡਾ ਜੇਲ੍ਹ ਦੇ ਵਿੱਚ Asi Gurpreet Singh ਇਕਤਾਲੀ ਗ੍ਰਾਮ ਜਿਹੜੀ ਹੀਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਇਹ ਸਵਾਲਾਂ ਦੇ ਘੇਰੇ ਵਿੱਚ ਪੰਜਾਬ ਪੁਲਿਸ ਆ ਗਈ ਹੈ। ਸਵਾਲ ਜਿਹੜੇ ਖੜੇ ਹੋ ਰਹੇ ਨੇ ਪੰਜਾਬ ਪੁਲਿਸ ਦੇ ਉੱਤੇ, ਜਿਹੜਾ ਚਿੱਟਾ ਫੜ ਰਹੇ ਉਹਨਾਂ ਨੇ ਫੜ ਰਹੇ ਆ, ਜਿਹੜੇ ਚਿੱਟਾ ਜਿਨ੍ਹਾਂ ਵੱਲੋਂ ਫੜਿਆ ਜਾ ਰਿਹਾ ਉਹੀ ਚਿੱਟੇ ਦੇ ਨਾਲ ਜਿਹੜੇ ਗ੍ਰਿਫਤਾਰ ਕੀਤੇ ਜਾ ਰਹੇ ਆ। ਇਕਤਾਲੀ ਗ੍ਰਾਮ ਜਿਹੜੀ ਆ ਹੀਰੋਇਨ ਜਿਹੜੀ ਆ ਉਸ Asi ਦੇ ਕੋਲੋਂ ਫੜੀ ਗਈ ਆ। ਗੁਰਪ੍ਰੀਤ ਸਿੰਘ ਜਿਹੜਾ ਉਹਦਾ ਨਾਮ ਦੱਸਿਆ ਜਾ ਰਿਹਾ। ਪੰਜਾਬ ਪੁਲਿਸ ਦੇ ਉੱਤੇ ਸਵਾਲ ਖੜੇ ਹੋ ਰਹੇ ਆ, ਜਿਹੜੇ ਚਿੱਟੇ ਦੇ ਨਾਲ ਜਿਹੜੇ ਆ ਇਹ ਪੁਲਿਸ ਮੁਲਾਜ਼ਮ ਜਿਹੜੇ ਆ ਗ੍ਰਿਫਤਾਰ ਹੋ ਰਹੇ ਆ। ਪਹਿਲੇ ਨੰਬਰ ਤੇ ਇੰਸਟਾ Queen ਜਿਹੜੀ ਗ੍ਰਿਫਤਾਰ ਹੋਈ ਸੀ, ਦੂਸਰੇ ਨੰਬਰ ਤੇ ਹੁਣ Asi ਜਿਹੜਾ ਬਠਿੰਡਾ ਜੇਲ੍ਹ ਦੇ ਵਿੱਚ ਤੈਨਾਤ ਸੀ Asi, ਉਸ ਦੇ ਕੋਲੋਂ ਜਿਹੜਾ ਚਿੱਟਾ ਬਰਾਮਦ ਕੀਤਾ ਗਿਆ। ਇਕਤਾਲੀ ਗ੍ਰਾਮ ਜਿਹੜਾ ਚਿੱਟਾ ਬਰਾਮਦ ਕੀਤਾ ਗਿਆ ਸੀ। ਪਹਿਲਾਂ ਚਿੱਟਾ Queen ਜਿਹੜੀ ਸੀਗੀ, ਉਸ ਦੇ ਕੋਲੋਂ ਜਿਹੜਾ ਵਾ ਸਤਾਰਾਂ ਪੁਆਇੰਟ ਕੁਛ ਗ੍ਰਾਮ ਜਿਹੜਾ ਚਿੱਟਾ ਬਰਾਮਦ ਹੋਇਆ ਸੀ। ਹੁਣ ਇਕਤਾਲੀ ਗ੍ਰਾਮ ਜਿਹੜੀ ਹੀਰੋਇਨ ਆ, ਉਹ ਗੁਰਪ੍ਰੀਤ ਸਿੰਘ ਦੇ ਕੋਲੋਂ ਜਿਹੜੀ ਆ ਉਹ ਬਰਾਮਦ ਕੀਤੀ ਗਈ ਆ। ਭਗਵੰਤ ਮਾਨ ਸਰਕਾਰ ਜਿਹੜੀ ਨਸ਼ਿਆਂ ਵਿਰੁੱਧ ਜੰਗ ਛਿੜੀ ਗਈ ਆ, ਉਸ ਦੇ ਵਿੱਚ ਜਿਹੜੇ ਖੁਲਾਸੇ ਹੋ ਰਹੇ ਆ, ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਜਿਹੜੇ ਆ ਉਹ ਚਿੱਟੇ ਦੇ ਨਾਲ ਜਿਹੜੇ ਗ੍ਰਿਫਤਾਰ ਹੋ ਰਹੇ ਆ। ਇਹ ਸਵਾਲ ਖੜੇ ਹੋ ਰਿਹਾ ਕਿ ਕਿਸ ਤਰ੍ਹਾਂ ਜਿਹੜੇ ਆ ਪੁਲਿਸ ਦੇ ਮੁਲਾਜ਼ਮ ਹੀ ਜਿਹੜੇ ਆ ਉਹ ਚਿੱਟਾ ਸਪਲਾਈ ਕਰਦੇ ਆ। ਇਲਜ਼ਾਮ ਲੱਗ ਰਹੇ, ਜਿਹੜਾ ਮਾਮਲਾ ਵੀ ਦਰਜ ਹੋ ਚੁੱਕਾ ਵਾ। ਬਠਿੰਡਾ ਜੇਲ੍ਹ ਦੇ ਵਿੱਚ ਇਹ ਤੈਨਾਤ ਸੀਗਾ। Asi ਗੁਰਪ੍ਰੀਤ ਸਿੰਘ ਦੇ ਕੋਲੋਂ ਜਿਹੜੀ ਆ ਇਕਤਾਲੀ ਗ੍ਰਾਮ ਜਿਹੜੀ ਆ ਉਹ ਹੀਰੋਇਨ ਜਿਹੜੀ ਬਰਾਮਦ ਕੀਤੀ ਗਈ ਆ। ਦੋਸਤੋ, ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਜਿਸ ਤਰ੍ਹਾਂ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਹੀ ਇਹ ਚਿੱਟੇ ਦੇ ਨਾਲ ਗ੍ਰਿਫਤਾਰ ਹੋਏ ਨੇ, ਇਸ ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।